ਭਾਬੀ, ਹੁਣ ਇਹ ਘਰ ਨੂੰ ਤੁਸੀਂ ਆਪਣਾ ਹੀ ਘਰ ਸਮਝਿਓ। ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਭਾਬੀ, ਪਹਿਲਾਂ ਮੇਰੇ ਕੋਲ ਆਣਾ, ਮੰਮੀ ਕੋਲ ਨਹੀਂ ਜਾਣਾ। ਫਿਰ ਮੈਂ ਦੱਸੂ ਭਾਬੀ ਕਿਵੇਂ ਕਰਨਾ। ਜੇ ਮੰਮੀ ਕੋਲੇ ਜਾਉਂਗੇ ਨਾ, ਮੰਮੀ ਨੇ ਵੀ ਘੁੰਮ ਫਿਰ ਕੇ ਮੇਰੇ ਕੋਲ ਹੀ ਆਣਾ।
ਇੰਨੀ ਚੰਗੀ ਭਾਬੀ ਤਾਂ ਕਿਸੇ ਕਿਸੇ ਨੂੰ ਹੀ ਮਿਲਦੀ ਆ।
ਬਸ ਕਰ, ਹੌਲੀ ਬੋਲ। ਉਹੀ ਨਾ ਉਹਨੂੰ ਸੁਣਾ ਦੀ, ਜਿਹੜਾ ਮਾੜਾ ਮੋਟਾ ਕੰਮ ਕਰਦੇ ਉਹਨੇ ਉਹ ਵੀ ਨਹੀਂ ਕਰਨਾ। ਲੱਕ ਸਿੱਧਾ ਕਰਨ ਨੂੰ ਕਿਹੜਾ ਆਪਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਜਿਹੜੇ ਤੁਸੀਂ ਗੋਹਾ ਕੂੜਾ ਕਰਕੇ ਥੱਕ ਗਏ। ਦੋਨੋਂ ਸੂਟ ਹੀ ਮੰਮੀ ਉਹਨੂੰ ਦੇ ਦਿਓ, ਮੈਂ ਨਹੀਂ ਲੈਣਾ ਕੋਈ।
ਤੂੰ ਗੁੱਸਾ ਕਾਹਨੂੰ ਕਰਦੀ ਐ? ਆ ਫੜ ਲੈ ਭਾਰੀ ਸੂਟ, ਤੂੰ ਸਮਾ ਲਈ, ਪਰ ਉਹਨੂੰ ਦੱਸੀ ਨਾ ਵੀ ਮੈਂ ਦੋ ਸੂਟ ਲੈ ਕੇ ਆਈ ਤੀ। ਜਿਹੜਾ ਤੂੰ ਬੁੜਿਆਂ ਦਾ ਸੂਟ ਕਹਿਨੀ ਐ, ਇਹ ਮੈਂ ਸਮਾ ਲੂੰਗੀ।
ਤੂੰ ਦੱਸ ਦੇ ਕਾਹਤੋਂ ਡੋਲ ਰਿਹਾ, ਉਹ ਕਰਕੇ ਮਾੜੀ ਬੋਲ ਰਿਹਾ। ਉਹਨਾਂ ਅਜੇ ਤਾਂ ਸੱਟ ਹੀ ਮਾਰੀ ਐ। ਉਹਦੇ ਮੇਰੇ ਹੱਥਾਂ 'ਚ ਨਿਸ਼ਾਨ ਹਲੇ ਸੀ, ਹਾਂ ਦਿਲ ਵਿੱਚ ਮੇਰੇ ਅਰਮਾਨ ਹਲੇ ਸੀ। ਉਹਦੇ ਮੇਰੇ ਹੱਥਾਂ 'ਚ ਨਿਸ਼ਾਨ ਹਲੇ ਸੀ, ਪਿਆਰ ਦੇ ਨਾਲ ਹਜੇ ਦੋ ਬੋਲੇ ਬੋਲੇ ਸੀ, ਜੋ ਹੁੰਦੇ ਹੁੰਦੇ ਰਹੇ।
ਆ ਗਏ ਮੰਮੀ ਤੁਸੀਂ?
ਹਾਂ ਪੁੱਤ, ਮੈਂ ਤਾਂ ਆ ਗਈ। ਜਾਂ ਤੂੰ ਮੈਨੂੰ ਪਾਣੀ ਦਾ ਗਲਾਸ ਲਿਆ ਦੇ ਇੱਕ।
ਹਾਂਜੀ ਮੰਮੀ। ਭਾਬੀ, ਮੰਮੀ ਵਾਸਤੇ ਇੱਕ ਗਲਾਸ ਪਾਣੀ ਦਾ ਲੈ ਕੇ ਆਇਓ।
ਮਨਦੀਪ, ਤੂੰ ਵਿਹਲੀ ਬੈਠੀ ਐ, ਉਹ ਰਸੋਈ 'ਚ ਕੰਮ ਕਰ ਰਹੀ ਐ, ਜਾਂ ਤੂੰ ਲੈ ਆ ਜਾ ਕੇ ਪਾਣੀ।
ਤੁਸੀਂ ਚੁੱਪ ਕਰ ਜਾਓ ਮੰਮੀ, ਉਹ ਆਪੇ ਲਿਆਊਗੀ ਪਾਣੀ। ਭਾਬੀ, ਪਾਣੀ ਲੈ ਕੇ ਆਇਓ ਮੰਮੀ ਵਾਸਤੇ।
ਹੁਣੇ ਲਿਆਉਣੀ ਆ ਮਨਦੀਪ। ਆ ਲੈ ਮਨਦੀਪ, ਪਾਣੀ।
ਭਾਬੀ, ਮੈਂ ਨਹੀਂ ਪੀਣਾ ਪਾਣੀ।
ਲੈ, ਜੇ ਪਾਣੀ ਨਹੀਂ ਪੀਣਾ ਸੀ ਫਿਰ ਮੰਗਵਾਇਆ ਕਿਉਂ ਆ?
ਭਾਬੀ, ਮੈਂ ਤਾਂ ਨਹੀਂ ਪੀਣਾ ਸੀ ਪਾਣੀ, ਮੰਮੀ ਵਾਸਤੇ ਮੰਗਵਾਇਆ ਸੀ।
ਹੋਰ ਪੁੱਤ, ਮੈਂ ਤਾਂ ਇਹਨੂੰ ਕਿਹਾ ਸੀ ਪਾਣੀ ਲਿਆਉਣ ਲਈ ਵੀ ਉਹ ਰਸੋਈ 'ਚ ਕੰਮ ਕਰਦੀ ਐ, ਤੂੰ ਪਾਣੀ ਲਿਆ ਦੇ। ਇਹਨੇ ਅੱਗੇ ਤੈਨੂੰ ਆਰਡਰ ਮਾਰਤਾ।
ਆ ਲਓ ਮੰਮੀ ਜੀ, ਪਾਣੀ।
ਲਿਆ ਪੁੱਤ, ਫੜਾ ਦੇ।
ਭਾਬੀ, ਮੇਰੇ ਲਈ ਘੁੱਟ ਕੇ ਚਾਹ ਬਣਾ ਦਿਓ, ਨਾਲ ਪਕੌੜੇ ਵੀ ਬਣਾ ਦਿਓ, ਮੇਰਾ ਬਹੁਤ ਦਿਲ ਕਰ ਰਿਹਾ ਖਾਣ ਨੂੰ। ਤੇ ਭਾਬੀ, ਨਾਲ ਨਾ ਧਨੀਏ ਦੀ ਚਟਨੀ ਵੀ ਬਣਾ ਲਿਓ, ਉਹ ਜਿਹੜੀ ਤੁਸੀਂ ਬਣਾਉਂਦੇ ਨਹੀਂ ਹੁੰਦੇ। ਸੌਸ ਨਾ ਦਿਓ ਮੈਨੂੰ, ਸੌਸ ਵਧੀਆ ਨਹੀਂ ਲੱਗਦੀ। ਕਿਤੇ ਸੋਚੋ ਤੁਸੀਂ ਸੌਸ ਨਾਲ ਹੀ ਕੰਮ ਸਾਰਦਾ, ਮੈਨੂੰ ਤਾਂ ਚਟਨੀ ਚਾਹੀਦੀ ਆ।
ਪਰ ਮਨਦੀਪ, ਦਾਲ ਵੀ ਬਣੀ ਪਈ ਹੈ ਤੇ ਰੋਟੀ ਵੀ। ਜੇ ਤੂੰ ਕਹੇ ਮੈਂ ਤੈਨੂੰ ਰੋਟੀ ਲਿਆ ਦਿੰਨੀ ਆ। ਜੇ ਤੂੰ ਪਕੌੜੇ ਖਾ ਲਏ ਫਿਰ ਤੈਨੂੰ ਰੋਟੀ ਦੀ ਭੁੱਖ ਨਹੀਂ ਰਹਿਣੀ।
ਸਹੀ ਕਹਿ ਰਹੀ ਹੈ ਪ੍ਰੀਤ, ਪਹਿਲਾਂ ਰੋਟੀ ਖਾ ਲੈ, ਪਕੌੜੇ ਬਾਅਦ ਚ ਬਣਵਾ ਲਈ।
ਲੈ, ਪਕੌੜੇ ਖਾਣ ਦਾ ਤਾਂ ਮੇਰਾ ਹੁਣ ਮਨ ਹੈ, ਫੇਰ ਕਿਉਂ ਖਾਊਂਗੀ? ਮੈਂ ਤਾਂ ਹੁਣ ਹੀ ਖਾਊਂਗੀ। ਭਾਬੀ, ਛੇਤੀ ਜਾ ਕੇ ਬਣਾਓ।
ਕੋਈ ਨਾ ਮੰਮੀ ਜੀ, ਮੈਂ ਪਹਿਲਾਂ ਪਕੌੜੇ ਹੀ ਬਣਾ ਦਿੰਨੀ ਆ।
ਤੇ ਬੈਠੀ ਫੋਨ ਚਲਾ ਰਹੀ ਐ। ਉਹ ਤੇਰੀ ਭਾਬੀ ਵਿਚਾਰੀ ਇਕੱਲੀ ਕੰਮ ਕਰ ਰਹੀ ਐ, ਉਹਦੇ ਨਾਲ ਕੰਮ ਕਾਰ ਕਰਾ ਦੇ ਕੋਈ ਮਾੜਾ ਮੋਟਾ।
ਮੰਮੀ, ਭਾਬੀ ਦੇ ਆਉਣ ਤੋਂ ਪਹਿਲਾਂ ਵੀ ਤਾਂ ਮੈਂ ਹੀ ਕੰਮ ਕਰਦੀ ਸੀ, ਮਸਾਂ ਤਾਂ ਮੈਨੂੰ ਆਰਾਮ ਮਿਲਿਆ। ਨਹੀਂ, ਕੱਲ ਨੂੰ ਮੰਮੀ ਮੇਰਾ ਵਿਆਹ ਹੋਊਗਾ, ਮੈਨੂੰ ਸਹੁਰੇ ਜਾ ਕੇ ਵੀ ਤਾਂ ਕੰਮ ਕਰਨਾ ਪਊਗਾ। ਫਿਰ ਮੈਂ ਉਰੇ ਵੀ ਕੰਮ ਕਰਾਂ, ਉੱਥੇ ਜਾ ਕੇ ਵੀ ਕੰਮ ਕਰਾਂ, ਸਾਰੀ ਜ਼ਿੰਦਗੀ ਕੰਮ ਤਾਂ ਨਹੀਂ ਕਰਦੀ ਰਹੂੰਗੀ ਮੈਂ।
ਚੱਲ ਤੂੰ ਆਰਾਮ ਹੀ ਕਰ ਲੈ, ਜਿਹਾ ਜਿਹਾ ਕੰਮ ਤੂੰ ਉਰੇ ਕਰ ਰਹੀ ਐ ਨਾ, ਇਹੀ ਜਿਹੀ ਸਵਾਹ ਤੂੰ ਸਹੁਰੀ ਜਾ ਕੇ ਉਡਾਏਂਗੀ। ਕੌਫੀ ਬਹੁਤ ਸਵਾਦ ਹੈ ਪ੍ਰੀਤ, ਅੱਜ ਤੱਕ ਮੈਂ ਤਾਂ ਇਹੀ ਜਿਹੀ ਕੌਫੀ ਨਹੀਂ ਪੀਤੀ ਕਦੇ।
Thank you mummy.
ਨਾਲੇ ਮੈਨੂੰ ਐ ਨਹੀਂ ਪਤਾ ਤੀ ਵੀ ਤੂੰ ਇੰਨੀ ਸਵਾਦ ਕੌਫੀ ਬਣਾਉਣੀ ਹੈ, ਹਨਾ ਮਨਦੀਪ?
ਐਨੀ ਵੀ ਸਵਾਦ ਨਹੀਂ ਹੈਗੀ ਮੰਮੀ, ਚੀਨੀ ਤਾਂ ਇਹ ਚ ਪਾਈ ਨਹੀਂ ਹੈਗੀ, ਫਿੱਕੀ ਪਈ ਆ ਜਮਾ।
ਗੁੰਨੂ, ਤੂੰ ਆਪਣੀ ਮੰਮੀ ਨੂੰ ਨਹੀਂ ਲੈ ਕੇ ਆਈ? ਕੱਲੀ ਉਹ ਆ ਗਈ ਤੂੰ। ਆਪਣੀ ਮੰਮੀ ਨੂੰ ਵੀ ਲਿਆਂਦੀ, ਉਹ ਵੀ ਪ੍ਰੀਤ ਦੇ ਹੱਥ ਦੀ ਕੌਫੀ ਪੀ ਜਾਂਦੀ।
ਤਾਈ ਜੀ, ਮੇਰੇ ਮੰਮਾ ਤਾਂ ਕੱਪੜੇ ਧੋ ਰਹੇ ਸੀ, ਮੈਂ ਤਾਂ ਉਈਓ ਖੇਡਦੀ ਖੇਡਦੀ ਆ ਗਈ।
ਚੱਲ ਗੁੰਨੂ, ਤੇਰੀ ਮੰਮੀ ਨੂੰ ਸੁਨੇਹਾ ਲਾਈ ਵੀ ਕੱਲ ਨੂੰ ਆ ਕੇ ਪ੍ਰੀਤ ਦੇ ਹੱਥ ਦੀ ਕੌਫੀ ਪੀ ਕੇ ਜਾਵੇ ਉਹ ਵੀ।
ਤਾਈ ਜੀ, ਕਹਿ ਦੂੰਗੀ।
ਕੀ ਗੱਲਾਂ ਕਰਦੇ ਹੋ ਮੰਮੀ, ਅੱਜ ਕੱਲ ਕੋਈ ਐਨਾ ਵਿਹਲਾ ਥੋੜੀ ਨਾ ਜਿਹੜਾ ਲੋਕਾਂ ਦੇ ਘਰੇ ਕੌਫੀਆਂ ਪੀਂਦਾ ਫਿਰੂਗਾ।
ਭਾਬੀ, ਆ ਮੇਰਾ ਸੂਟ ਪ੍ਰੈਸ ਕਰ ਦਿਓ।
ਰੱਖ ਦੇ ਮਨਦੀਪ, ਮੈਂ 5 ਮਿੰਟ 'ਚ ਕਰ ਦਿੰਨੀ ਆ ਪ੍ਰੈਸ।
ਨਹੀਂ ਭਾਬੀ, ਹੁਣੇ ਕਰੋ ਪ੍ਰੈਸ, ਮੈਂ ਹੁਣੇ ਪਾਣਾ ਸੂਟ।
ਨਾ ਜੇ ਤੈਨੂੰ ਇੰਨੀ ਕਾਹਲੀ ਐ, ਤੂੰ ਆਪ ਕਰ ਲੈ ਪ੍ਰੈਸ।
ਮੰਮੀ ਮੈਂ।
ਤੂੰ ਚੁੱਪ ਕਰ ਪ੍ਰੀਤ, ਮੈਂ ਕਿੰਨੇ ਦਿਨਾਂ ਦੀ ਇਹਨੂੰ ਦੇਖ ਰਹੀ ਆ। ਤੇਰੇ ਆਉਣ ਤੋਂ ਪਹਿਲਾਂ ਇਹ ਚੰਗੀ ਭਲੀ ਤੀ, ਜਿੱਦਣ ਦੀ ਤੂੰ ਆਈ ਆ ਹੁਣ ਪਤਾ ਨਹੀਂ ਇਹਦਾ ਸੁਭਾਅ ਕਿਹੋ ਜਿਹਾ ਹੋ ਗਿਆ। ਨਾ ਜੇ ਨਿਆਣੀ ਹੁੰਦੀ ਬੰਦਾ ਤਾਂ ਵੀ ਕਹਿ ਦਿੰਦਾ ਵੀ ਚੱਲ ਕੋਈ ਨਾ ਨਿਆਣੀ ਐ, ਐਡੀ ਬੜੀ ਹੈਗੀ ਐ ਇਹ, ਸਾਰੀ ਇਹਨੂੰ ਸਮਝ ਹੈਗੀ। ਨਾ ਜੇ ਇਹ ਵਿਚਾਰੀ ਕੁਛ ਕਹਿੰਦੀ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਇਹਨੂੰ ਕੁਛ ਮਹਿਸੂਸ ਨਹੀਂ ਹੁੰਦਾ।
ਹਾਂ ਮੰਮੀ, ਤੁਸੀਂ ਸਹੀ ਕਹਿ ਰਹੇ ਹੋ। ਭਾਬੀ, ਮੈਨੂੰ ਮਾਫ ਕਰ ਦਿਓ। ਭਾਬੀ, ਸੌਰੀ।
ਚੱਲ ਕੋਈ ਨਾ ਮਨਦੀਪ, ਤੂੰ ਤਾਂ ਮੇਰੀ ਛੋਟੀ ਭੈਣਾਂ ਵਰਗੀ ਆ, ਮਾਫੀ ਦੀ ਤਾਂ ਇਹਦੇ 'ਚ ਕੋਈ ਗੱਲ ਹੀ ਨਹੀਂ ਆ।
ਆਹ ਫੜ ਆਪਦਾ ਸੂਟ, ਪ੍ਰੈਸ ਕਰ ਲੈ ਇਹਨੂੰ। ਆ ਨਾਲੇ ਮੇਰਾ ਲੈ ਜਾ, ਇਹਨੂੰ ਵੀ ਕਰਦੀ ਪ੍ਰੈਸ, ਫੜ।
ਭਾਬੀ, ਅਸ ਤੇਰੀ ਵਜ੍ਹਾ ਕਰਕੇ ਨਾ ਮੇਰੇ ਗਾਲਾਂ ਪੈ ਗਈਆਂ। ਜਦੋਂ ਤੱਕ ਮੈਂ ਇਹਦਾ ਬਦਲਾ ਨਹੀਂ ਨਾ ਲੈ ਲੈਂਦੀ, ਉਦੋਂ ਤੱਕ ਮੈਨੂੰ ਵੀ ਚੈਨ ਨਹੀਂ ਆਉਣਾ। ਠੀਕ ਹੈ ਮੰਮੀ, ਕਰ ਦਿੰਨੀ ਆ।
ਹੁਣ ਹੋਈ ਨਾ ਸਿੱਧੀ?
ਭਾਬੀ, ਅਸ ਤੇਰੀ ਵਜ੍ਹਾ ਕਰਕੇ ਨਾ ਮੰਮੀ ਮੈਨੂੰ ਇੰਨਾ ਕੁਝ ਬੋਲੀ ਆ। ਕੋਈ ਨਾ, ਤੁਹਾਨੂੰ ਹੁਣ ਮੈਂ ਦਿਖਾਉਂਗੀ ਨਣਦ ਭਰਜਾਈ ਦੀ ਲੜਾਈ ਕੀ ਹੁੰਦੀ ਹੈ। ਅੱਜ ਤੱਕ ਲੋਕਾਂ ਨੇ ਸੱਸ ਨੂੰਹ ਦੀ ਲੜਾਈ ਤਾਂ ਬਹੁਤ ਦੇਖੀ ਹੋਣੀ, ਪਰ ਨਣਦ ਭਰਜਾਈ ਦੀ ਲੜਾਈ ਇਹੋ ਜਿਹੀ ਕਦੇ ਨਹੀਂ ਦੇਖੀ ਹੋਣੀ।
ਚਾਹ ਤਾਂ ਬਣ ਗਈ। ਮੈਨੂੰ ਲੱਗਦਾ ਮਨਦੀਪ ਹਲੇ ਉੱਠੀ ਨਹੀਂ ਹੈ। ਇੱਕ ਕੰਮ ਕਰਦੀ ਆ, ਨਾਲੇ ਚਾਹ ਦੇ ਦਿੰਨੀ ਆ, ਨਾਲੇ ਉਹਨੂੰ ਉਠਾ ਦਿੰਨੀ ਆ। ਮਨਦੀਪ ਉੱਠ, ਲੈ ਚਾਹ ਪੀ ਲੈ। ਮਨਦੀਪ, ਲੱਗਦਾ ਰਾਤੀ ਲੇਟ ਸੁੱਤੀ ਹੋਣੀ ਤੂੰ।
ਭਾਬੀ, ਅੱਜ ਤੁਸੀਂ ਸਵੇਰੇ ਸਵੇਰੇ ਤਿਆਰ ਹੋਏ ਫਿਰਦੇ ਹੋ, ਜਾਣਾ ਕਿਤੇ?
ਨਹੀਂ ਮਨਦੀਪ, ਕਿਤੇ ਨਹੀਂ ਜਾਣਾ। ਉਹ ਤਾਂ ਮੇਰਾ ਭਰਾ ਆਇਆ ਸੀ ਸੰਧਾਰਾ ਦੇਣ ਵਾਸਤੇ। ਤੈਨੂੰ ਪਤਾ ਤਾਂ ਹੈ, ਲੋਕਡਾਊਨ ਕਰਕੇ ਮਸਾਂ ਮਸਾਂ ਤਾਂ ਉਹਨੂੰ ਸਰਕਾਰੀ ਨੌਕਰੀ ਮਿਲੀ ਆ, ਫਿਰ ਉਹ ਛੁੱਟੀ ਵੀ ਨਹੀਂ ਨਾ ਲੈ ਸਕਦਾ ਸੀ। ਇਸ ਕਰਕੇ ਫਿਰ ਉਹ ਸਵੇਰੇ ਸਾਝਰੇ ਆ ਕੇ ਮੈਨੂੰ ਸੰਧਾਰਾ ਦੇ ਗਿਆ।
ਅੱਛਾ, ਮੰਮੀ ਉੱਠ ਗਏ?
ਹਾਂ ਹਾਂ, ਉਹ ਤਾਂ ਕਦੋਂ ਦੇ ਉੱਠ ਕੇ ਗੁਰਦੁਆਰੇ ਵੀ ਚਲੇ ਗਏ। ਹੁਣ ਤਾਂ ਉਹ ਆਉਣ ਵਾਲੇ ਹੀ ਹੋਣੇ। ਮੈਂ ਵੀ ਕਦੋਂ ਦੀ ਉਹਨਾਂ ਦੀ ਵੇਟ ਕਰ ਰਹੀ ਹਾਂ। ਅੱਛਾ ਮਨਦੀਪ, ਮੈਂ ਮਸ਼ੀਨ ਲਾ ਲਾਂ, ਕੱਪੜੇ ਧੋਣ ਵਾਲੇ ਪਏ ਨੇ ਨਾ, ਤੇ ਤੂੰ ਵੀ ਉੱਠ ਕੇ ਨਹਾ ਧੋ ਲੈ, ਠੀਕ ਹੈ?
ਹੁਣ ਆ ਗਿਆ ਭਾਬੀ ਤੋਂ ਬਦਲਾ ਲੈਣ ਦਾ ਟਾਈਮ। ਚਾਹ ਛੱਡ ਮਨਦੀਪ, ਕੰਮ ਤੇ ਲੱਗ। ਅੱਛਾ, ਖੋਏ ਵਾਲੀ ਬਰਫੀ ਆਈ ਆ, ਕੋਈ ਨਾ। ਤੁਸੀਂ ਮੇਰੇ ਨਾਲ ਭਾਬੀ ਬਹੁਤ ਗਲਤ ਪੰਗਾ ਲੈ ਲਿਆ। ਇਹ ਹਾਦਸਾ ਤੁਹਾਨੂੰ ਸਾਰੀ ਜ਼ਿੰਦਗੀ ਯਾਦ ਰਹੂਗਾ। ਹੁਣ ਪਤਾ ਲੱਗੂ ਭਾਬੀ ਨੂੰ, ਹੁਣ ਆਊ ਮਜ਼ਾ। ਹੁਣ ਪਤਾ ਲੱਗੂ ਭਾਬੀ ਨੂੰ ਜਦੋਂ ਮਠਿਆਈ ਵਾਲੇ ਡੱਬੇ 'ਚੋਂ ਮਠਿਆਈ ਦੀ ਜਗ੍ਹਾ ਨਿਕਲੂਗਾ ਕੂੜਾ। ਜਦੋਂ ਤੱਕ ਮੰਮੀ ਤੁਹਾਡਾ ਤੇ ਤੁਹਾਡੇ ਘਰਦਿਆਂ ਦਾ ਜਲੂਸ ਨਹੀਂ ਨਾ ਕੱਢਦੀ, ਉਦੋਂ ਤੱਕ ਮੇਰੇ ਦਿਲ ਨੂੰ ਠੰਡ ਨਹੀਂ ਪੈਣੀ।
ਅੱਜ ਤਾਂ ਗੈਰਾਂ ਛੱਡਿਆ ਏ, ਤੈਨੂੰ ਕੱਲ ਆਪਣੇ ਵੀ ਛੱਡਣਗੇ। ਤੈਨੂੰ ਜਿੰਨਾ ਉੱਤੇ ਮਾਣ ਬੜਾ, ਦੇਖੀ ਪੈਰ ਤੇਰੇ ਉਹੀ ਵੱਢਣਗੇ।